ਜਿਹੜੀ ਚੀਜ਼ ਦੀ ਮੈਨੂੰ ਲੋੜ ਹੈ ਤੇ ਇੱਦਾਂ ਨਾ ਹੈਰੀ ਨੇ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਰੱਖ ਜਾਣੀ ਹੈ। ਇੰਡੀਆ ਵੀ ਇੱਦਾਂ ਹੀ ਠੰਡ ਵਰਸੇ, ਇੱਦਾਂ ਹੀ ਮਤਲਬ ਮੌਸਮ ਹੋਵੇ ਥੋੜ੍ਹਾ ਜਿਹਾ ਤਾਂ ਉਹਨਾਂ ਨੂੰ ਰਾਹਤ ਮਿਲੇ ਜਦੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅੱਜ ਸਾਡੇ ਬਾਰਿਸ਼ ਪੈ ਰਹੀ, ਤੇ ਬਾਰਿਸ਼ ਤੇ ਸਾਡੇ ਕਾਫੀ ਟਾਈਮ ਤੋਂ ਪੈ ਰਹੀ ਹੈ, ਜਿੱਦਾਂ ਪਿਛਲੇ 10-15 ਦਿਨਾਂ ਤੋਂ। ਤੇ ਜਿੱਦਾਂ ਕੱਲ੍ਹ ਦੀ ਜ਼ਿਆਦਾ ਥੋੜ੍ਹੀ ਹੋ ਗਈ, ਵਿੱਚ ਜ਼ਿਆਦਾ ਹੋ ਜਾਂਦੀ 2 ਦਿਨ, ਵਿੱਚ ਰੁਕ ਜਾਂਦਾ 2 ਦਿਨ, ਇੱਦਾਂ ਹੁੰਦਾ ਪਿਆ, ਠੀਕ ਹੈ। ਤੇ ਸੋ ਜੂਨ ਮਹੀਨਾ ਸਵੇਰੇ ਚੜ੍ਹ ਜਾਣਾ ਜੂਨ ਮਹੀਨਾ, ਤੇ ਆਹ ਦੇਖੋ ਸਾਡੇ ਬਾਰਿਸ਼ ਤੇ ਠੰਡ, ਟੈਂਪਰੇਚਰ ਵੀ ਇਸ ਟਾਈਮ 16 ਹੈ। ਤੇ ਮੈਂ ਤੇ ਕਹਿੰਦੀ ਆ, ਆਹ ਦੇਖੋ, ਮੈਂ ਤੇ ਕਹਿੰਦੀ ਕਿਤੇ ਇੰਡੀਆ ਵੀ ਇੱਦਾਂ ਹੀ ਠੰਡ ਵਰਸੇ, ਇੱਦਾਂ ਹੀ ਮਤਲਬ ਮੌਸਮ ਹੋਵੇ ਥੋੜ੍ਹਾ ਜਿਹਾ ਤਾਂ ਉਹਨਾਂ ਨੂੰ ਰਾਹਤ ਮਿਲੇ। ਜਦੋਂ ਮੈਂ ਸੁਣਦੀ ਆ ਨਾ ਕਿ ਇੰਡੀਆ ਵਾਲਿਆਂ ਕੋਲ ਇੰਨੀ ਧੁੱਪ ਹੈ, ਇੰਨਾ ਸੇਕ ਹੈ, ਇੰਨੀ ਉਹ ਤਪਸ ਹੈ, ਤੇ ਹੈ ਨਾ ਬਾਹਰ ਨਿਕਲਿਆ ਨਹੀਂ ਜਾਂਦਾ, ਤੇ ਫਿਰ ਬੜਾ ਹੁੰਦਾ ਦਿਲ ਨੂੰ ਕਿ ਆਇਓ ਵਿਚਾਰੇ ਕਿੱਦਾਂ ਰਹਿੰਦੇ ਪਏ ਨੇ, ਹੈ ਨਾ। ਸੋ ਬਾਬਾ ਜੀ, ਥੋੜ੍ਹੇ ਜਿਹਾ ਠੰਡ ਉੱਧਰ ਵੀ ਭੇਜ ਦਿਓ, ਹੈ ਨਾ ਹੈਰੀ? ਥੋੜ੍ਹੀ ਜਿਹੀ ਬਾਰਿਸ਼ ਉੱਧਰ ਵੀ ਆ ਜੇ, ਵਿਚਾਰੇ ਕਿੱਦਾਂ ਅੰਦਰ ਹੀ ਬੱਝੇ ਨੇ। ਕਹਿੰਦੇ ਉੱਥੇ ਤਾਂ ਬਾਹਰ ਵੀ ਨੀ ਨਿਕਲਣ ਦਿੰਦੇ ਕਈਆਂ ਥਾਵਾਂ ਤੇ, ਇੱਦਾਂ ਇੰਨੇ ਹੁਣ ਉਹ ਹੋਇਆ ਅਲਰਟ।
ਤੁਸੀਂ ਤੇ ਰਾਤ ਨੂੰ ਨਿਕਲਦੇ ਸੀ ਇੰਡੀਆ।
ਹਾਂ, ਉਦੋਂ ਥੋੜ੍ਹਾ, ਉਦੋਂ ਆਪਾਂ ਤੇ ਗਏ ਸੀ ਉਹਦੇ ਚ ਅਕਤੂਬਰ ਚ। ਚਲੋ, ਹੁਣ ਹੈਰੀ ਚੱਲਾ ਸਕੂਲੇ ਤੇ ਰੋਟੀ ਖਾ ਲਈ ਹੈ? ਪਾਓ ਮੇਰਾ ਪੁੱਤ, ਚਲੋ ਟਾਈਮ ਹੋ ਗਿਆ। ਤੇ
ਟਾਈਮ ਤਾਂ 3 ਵੱਜ ਗਏ।
ਹੋ ਗਏ? ਰੋਟੀ ਖਾ ਲੈ। ਤੇ ਹੁਣ ਇਹਨੂੰ ਮੈਂ ਸਕੂਲੇ ਭੇਜ ਕੇ ਤੇ ਫਿਰ ਅੱਜ ਇਹਨੇ ਸਕੂਲੇ ਜਾਣਾ, ਫਿਰ ਸ਼ਨੀ ਐਤਵਾਰ ਦੀ ਫੇਰ ਛੁੱਟੀ, ਤੇ ਫਿਰ ਉਸ ਤੋਂ ਬਾਅਦ ਇਹਨੇ ਸਿਰਫ 4 ਦਿਨ ਜਾਣਾ ਅਗਲੇ ਹਫ਼ਤੇ ਸਕੂਲ। 6 ਤਰੀਕ, 6 ਤਰੀਕ ਲਾਸਟ ਜਾਣਾ, ਫਿਰ 3 ਮਹੀਨੇ 12 ਦਿਨ ਦੀ, 12 14 ਦਿਨ ਦੀ ਛੁੱਟੀਆਂ। ਫਿਰ ਦੇਖਦੇ ਹਾਂ ਕੀ ਬਣਦਾ। ਹੈਰੀ ਲੈ ਰਿਹਾ ਬਾਰਿਸ਼ ਦਾ ਆਨੰਦ। ਸੋ ਇਹ ਜਿਹੜਾ ਹੈਗਾ ਵੇ, 10 ਵਜੇ ਦਾ ਖਾਣਾ ਨਹੀਂ ਖਾਣੀ? 10 ਵਜੇ ਇਹਨੂੰ ਫਰੂਟੀ ਵਗੈਰਾ ਪੀਣੀ ਹੁੰਦੀ ਤੇ ਬ੍ਰੈਡ ਖਾਣਾ ਹੁੰਦਾ ਉਹ 'ਚ, ਤੇ ਜਿਹਨੂੰ ਰੋਟੀ ਮਿਲਦੀ ਉਹ ਸਕੂਲੇ ਹੀ ਮਿਲਦੀ ਹੈ। ਤੇ ਆਹ ਮੇਰੀ ਸਬਜ਼ੀ, ਠੀਕ ਹੈ, ਤੇ ਮੈਂ ਸਬਜ਼ੀ ਪਾ ਕੇ ਤੇ ਆਪਣੇ ਕੋਲ ਰੱਖ ਲੈਣ ਲੱਗੀ, ਕਿਉਂਕਿ ਮੈਂ ਦੁਬਾਰਾ ਉੱਠਣਾ ਨਾ ਪਵੇ ਗੋਭੀ ਦੀ ਸਬਜ਼ੀ। ਤੇ ਹੈਰੀ ਕਿਉਂ ਬੇਟਾ, ਚਾਹ ਤੈਨੂੰ ਦਿੰਦੀ ਆ ਨਾਲ, ਮਾਂ ਸਦਕੇ ਚਾਹ ਦਿੰਦੀ ਆ, ਦਵਾਂ ਚਾਹ ਗਰਮ ਕਰਕੇ? ਹੈਂ?
ਹੈਂ? ਮੇਰਾ ਬੁੱਗਾ, ਕੀ ਹੋਇਆ ਜੀ?
ਹਾਂਜੀ, ਚਾਹ ਕਰ।
ਚਾਹ ਕਰਕੇ ਦਵਾਂ? ਚਲੋ ਠੀਕ ਹੈ ਜੀ, ਮੈਂ ਚਾਹ ਆਪਣੇ ਮੁੰਡੇ ਨੂੰ ਚੱਲ ਜਰਾਬਾਂ ਪਾ ਦੇ।
ਜਰਾਬਾਂ ਪਾ ਦੋ।
ਮੈਂ ਆਪਣੇ ਇਹ ਜਰਾਬਾਂ ਇਹਦੀਆਂ ਮੈਂ ਤੁਹਾਨੂੰ ਹੁਣ ਦੱਸਾਂਗੀ ਨਾ, ਤੁਸੀਂ ਮੰਨਣਾ ਨਹੀਂ ਹੈਗਾ। ਇੰਨੀਆਂ ਜਰਾਬਾਂ ਨੇ ਨਾ, ਪਰ ਸਿਰਫ ਇੱਕ ਇੱਕ ਪੈਰ ਏ। ਏਦਾਂ ਕਿਤੇ ਕਿਤੇ ਨਾਲ ਹੁੰਦਾ ਹੈ। ਮੇਰੇ ਨਾਲ, ਮੈਂ ਤੇ 12-12 ਜੋੜੇ ਇਕੱਠੇ ਮੰਗਾ ਕੇ, ਪਤਾ ਨਹੀਂ ਕਿੰਨੇ ਕੁ ਜੋੜੇ ਨੇ ਇਹਦੇ ਕੋਲ। ਤੇ ਇੱਕ ਮਿੰਟ, ਮੈਂ ਤੁਹਾਨੂੰ ਦਿਖਾਈ ਦਿੰਨੀ, ਇੱਕ ਮਿੰਟ। ਆਹ ਦੇਖੋ, ਆਹ ਤਿੰਨੇ ਖਾਨੇ ਸੀ ਇਹਦੇ ਭਰੇ ਜਰਾਬਾਂ ਨਾਲ। ਹੈਂ, ਤੇ ਜਰਾਬਾਂ ਤੁਹਾਨੂੰ ਕਿਸੇ ਦਿਨ ਸਪੈਸ਼ਲ ਵੀਡੀਓ ਬਣਾ ਕੇ ਹੀ ਦੱਸਾਂਗੀ ਕਿ ਜਰਾਬਾਂ ਮਤਲਬ ਕਿ ਹੈ ਕਿੱਥੇ ਨੇ ਇਹਦੀਆਂ। ਲੱਭਦੀਆਂ ਫਿਰ ਵੀ ਨਹੀਂ ਹੈਗੀਆਂ, ਕੈਮਰਾ ਨਹੀਂ ਸਹੀ ਤਰ੍ਹਾਂ ਵੱਜਦਾ ਪਿਆ ਤੇ ਲੱਭਦੀਆਂ ਫਿਰ ਵੀ ਨਹੀਂ ਹੈਗੀਆਂ। ਮੈਂ ਤੇ ਪਰੇਸ਼ਾਨ ਹੋ ਗਈ ਹਾਂ। ਹੁਣ ਮੈਨੂੰ ਕਿਹਾ ਇੱਕ ਹੋਰ ਕੋਈ ਪਾ ਜਾ, ਲੱਭ ਹੀ ਗਈ। ਮੈਂ ਕਿਹਾ ਇੱਕ ਹੋਰ ਕੋਈ ਪਾ ਜਾ ਤੇ ਇੱਕ ਹੋਰ ਕੋਈ ਪਾ ਜਾ, ਹੈਂ। ਤੇ ਆਹ ਦੇਖੋ ਇਹਦੇ ਬੂਟ ਤੇ ਆਹ ਕੱਪੜਿਆਂ ਦਾ ਨੇ ਮੇਰਾ ਹੈ ਨਾ, ਬਹੁਤ ਟਾਈਮ ਲੱਗਦਾ ਹੈ ਇਹਨਾਂ ਨੂੰ ਤੈਅ ਕਰਨ ਤੇ, ਤੇ 1 ਮਿੰਟ ਲੱਗਦਾ ਇਹਨਾਂ ਨੂੰ ਖਿਲਾਰਨ ਤੇ। ਸੋ ਇਹਨੂੰ ਹੁਣ ਥੋੜ੍ਹਾ ਗਰਮੀਆਂ ਆ ਜਾਣੀਆਂ ਤੇ ਸਰਦੀਆਂ ਦੇ ਵਿੱਚੋਂ ਕੱਢ ਕੇ ਸਾਈਡ ਤੇ ਕਰਨੇ ਨੇ ਤੇ ਫਿਰ ਇਹਨੂੰ ਅਲਮਾਰੀ ਨੂੰ ਸਹੀ ਕਰਾਂਗੀ। ਆ ਲੈ ਪੁੱਤ, ਤੇਰੀ ਕਿਸਮਤ ਨੂੰ ਲੱਭ ਗਈਆਂ। ਆਹ ਕੀ ਬਣਿਆ ਜਰਾਬਾਂ ਦਾ ਵਿਚਾਰੀਆਂ ਦਾ? ਹੈਂ? ਮੇਰੀ ਗੱਲ ਸੁਣ, ਜਿਹੜੇ ਉਦੋਂ ਟੱਬ 'ਚ ਰੱਖੀਆਂ ਸੀ, ਪਰਸੋਂ ਦੀ ਗੱਲ ਏ, ਚਾਰ ਜੋੜੇ ਪੰਜ ਪਏ ਸੀ, ਉਹ ਸਾਰੇ ਚੁੱਕ ਕੇ ਕਿੱਥੇ ਰੱਖੇ ਸੀ? ਇਹ ਤੇ ਜਿਹੜੇ ਅਲੱਗ ਨੇ, ਇਹ ਤੇ ਅਲੱਗ ਜਿਹੜੇ ਵੇਸਟ ਹੋਏ ਨੇ 16-17 ਜੋੜੇ, ਤੇ ਜਿਹੜੇ ਚਾਰ ਪੰਜ ਜੋੜੇ ਤੈਨੂੰ ਮੈਂ ਕਿਹਾ ਸੀ ਉੱਥੇ ਟੱਬ 'ਚ ਚੁੱਕ, ਉਹ ਤੇ ਇਕੱਠੇ ਸੀ ਨਾ ਸਾਰੇ, ਉਹ ਕਿੱਥੇ ਰੱਖੇ ਸੀ? ਕਿੱਥੇ ਰੱਖੇ ਲਿਆ ਕੇ ਅੰਦਰ? ਟੱਬ 'ਚ ਰੱਖਦੇ ਸੀ? ਤੇ ਟੱਬ 'ਚ ਤਾਂ ਹੈ ਹੀ ਨਹੀਂ ਉੱਥੇ, ਟੱਬ 'ਚ ਤੇ ਹੈ ਹੀ ਨਹੀਂ। ਲੈ, ਇਹਨੂੰ ਨਹੀਂ ਪਤਾ ਲੱਗਦਾ ਕੁਛ ਵੀ। ਇਹਦਾ ਜਰਾਬਾਂ ਦਾ ਹੀ ਕਿਸੇ ਦਿਨ ਟੂਰ ਕਰਾਉਣਾ ਵੇ। ਆਹੋ, ਇੰਨੀਆਂ ਜਰਾਬਾਂ ਕਿੱਥੇ ਗਈਆਂ ਤੇਰੀਆਂ? ਅੱਜ ਜਰਾਬਾਂ ਤੇ ਵੀਡੀਓ ਬਣੇਗੀ। ਇੰਨੀਆਂ ਜਰਾਬਾਂ ਕਿੱਥੇ ਗਈਆਂ? ਹੈਂ? ਆਪਣੇ ਹੈਰੀ ਦੇ ਟਿਫਨ, ਜੋ ਕਿ ਅਕਸਰ ਭੁੱਲ ਜਾਂਦਾ ਹੈ। ਸੋ ਇਹਦੇ ਤੇ ਪਹਿਰਾ ਲਾ ਕੇ ਨਾ ਫਿਰ ਇਹਨੂੰ ਸਭ ਕੁਛ ਚੇਤੇ ਕਰਾਉਣਾ ਪੈਂਦਾ ਹੈ। ਯਾਦ ਨਾਲ ਸਭ ਕੁਛ ਪਾਇਆ ਕਰ। ਆਹੋ, ਉੱਥੇ ਜਾ ਕੇ ਫਿਰ ਭੁੱਲ ਜਾਣਾ, ਹਾਂ ਮੰਮੀ ਮੈਂ ਆਹ ਲੈ ਕੇ ਨਹੀਂ ਗਿਆ, ਮੰਮਾ ਮੈਂ ਆਹ ਲੈ ਕੇ ਨਹੀਂ ਗਿਆ। ਤੇ ਬਾਰਿਸ਼ ਦੀ ਹੱਦ ਨਹੀਂ ਪਤਾ ਲੱਗਦੀ ਪਈ। ਚਲੋ ਜੀ, ਮਿਲਦੇ ਆ ਫੇਰ ਬਾਅਦ ਵਿੱਚ। ਹੁਣ ਮੈਂ ਵੀ ਕੁਛ ਖਾ ਪੀ ਲਵਾਂ। ਤੇ ਬਾਰਿਸ਼ ਤਾਂ ਹੈ ਨਹੀਂ, ਹੁਣ ਬਾਰਿਸ਼ ਵਿੱਚ ਜਾਣਾ ਤੇ ਇਹਨੂੰ ਛਤਰੀ ਛੁਤਰੀ ਦੇ ਕੇ ਤੇ ਫਿਰ ਉਹਨੂੰ ਭੇਜਾਂ।
ਜੀ ਹੁਣ ਮੈਂ ਬਹਿ ਗਈ ਹਾਂ ਆਪਣਾ ਕੰਮ ਨਿਬੇੜ ਕੇ, ਤੇ ਹੁਣ ਜਿਹੜੀ ਚੀਜ਼ ਦੀ ਜਿੱਦਾਂ ਮੈਨੂੰ ਲੋੜ, ਹੈਰੀ ਰੋਟੀ ਰੂਟੀ ਖਾ ਲਈ ਹੈ, ਜਿਹੜੀ ਚੀਜ਼ ਦੀ ਮੈਨੂੰ ਲੋੜ ਹੈ ਤੇ ਇੱਦਾਂ ਨਾ ਹੈਰੀ ਨੇ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਰੱਖ ਜਾਣੀ ਹੈ। ਹੁਣ ਮੈਂ ਬੈਠ ਕੇ ਤਸੱਲੀ ਨਾਲ ਚਾਹ ਪੀਣੀ ਹੁੰਦੀ ਨਾ, ਵੀਲ ਚੇਅਰ 'ਤੇ ਨਹੀਂ ਬੈਠਣ ਹੁੰਦਾ। ਹੁਣ ਮੈਨੂੰ ਨਾ ਮਾਈਕਰੋ 'ਚ ਚਾਹ ਗਰਮ ਕਰਕੇ ਫਿਰ ਦੇ ਜਾਂਦਾ ਹੁੰਦਾ, ਫਿਰ ਹੁਣ ਮੈਂ ਪੀ ਲੈਣੀ ਹੈ। ਤੇ ਬਾਕੀ ਜੇ ਸਬਜ਼ੀ ਹੋਈ ਹਿੰਮਤ ਤੇ ਫਿਰ ਉਹ ਕਰ ਲਾਂਗੀ ਗਰਮ, ਨਹੀਂ ਤੇ ਫਿਰ। ਤੇ ਆਹ ਦੇਖੋ, ਮੇਰਾ ਸੋਹਣਾ ਜਿਹਾ ਪੁੱਤ ਹੈ ਮੇਰਾ ਹੀ, ਮੇਰੇ ਇੱਦਾਂ ਦਾ ਪੁੱਤ ਪੁੱਤ ਰੱਖ ਦੇ। ਤੇ ਮੇਰਾ ਸੋਹਣਾ ਜਿਹਾ ਪੁੱਤ, ਮੇਰੀ ਉਮਰ ਵੀ ਮੇਰੇ ਪੁੱਤੂ ਨੂੰ ਲੱਗ ਜੇ। ਤੇ ਹਨਾ ਇੱਦਾਂ ਮਤਲਬ ਕਿ ਬਹੁਤ ਜ਼ਿਆਦਾ ਮੈਂ ਇਹਨੂੰ ਇੱਕ ਇਹ ਇੱਕ ਹੈ ਚੰਗਾ ਇਨਸਾਨ ਹੈ ਖੁਦ, ਪਰ ਮੈਨੂੰ ਬਹੁਤ ਜ਼ਿਆਦਾ ਚੰਗਾ ਇਨਸਾਨ ਬਣਾਉਣਾ ਚਾਹੁੰਦੀ, ਬਹੁਤ ਜ਼ਿਆਦਾ।
ਐਵਰੀ ਟਾਈਮ ਜਦੋਂ ਤੁਸੀਂ ਸਾਡੇ
ਮੈਨੂੰ ਬਸ ਮੈਨੂੰ ਕਹਿਣਾ ਧਨ ਦੌਲਤ ਨਾ ਕਮਾਈ, ਪਰ ਇੱਕ ਚੰਗਾ ਇਨਸਾਨ ਬਣੀ ਸਭ ਤੋਂ ਜ਼ਿਆਦਾ, ਜਿਹੜਾ ਮੇਨ ਕੰਮ ਹਨਾ।
ਓਕੇ।
ਸੋ ਮੈਂ ਵਿੱਚ ਹਾਂਜੀ, ਦੁਪਹਿਰ ਦੇ 12:30 ਹੋ ਗਏ ਨੇ ਤੇ ਹੁਣ ਮੈਂ ਕਰਨ ਲੱਗੀ ਹਾਂ ਘੜੀ ਰੈਸਟ, ਕਿਉਂਕਿ ਮੇਰਾ ਸਿਰ ਬਹੁਤ ਦਰਦ ਕਰਦਾ ਪਿਆ। ਤੇ ਬਾਰਿਸ਼ ਹਟ ਗਈ ਹੁਣ, ਤੇ ਪਹਿਲਾਂ ਮੈਨੂੰ ਟੈਨਸ਼ਨ ਸੀ ਕਿ ਮੈਂ ਅੱਜ ਨਾ ਹੀ ਸੋਵਾਂ ਹਨਾ, ਸਿਰ ਬੜਾ ਦਰਦ ਕਰਦਾ, ਜਿੰਨਾ ਟਾਈਮ ਸੁੱਤੀ ਨਾ ਉਹਨਾਂ ਟਾਈਮ ਨਾ ਸਿਰ ਸਹੀ ਨਹੀਂ ਹੋਣਾ ਹੈਗਾ। ਤੇ ਮੈਂ ਕਹਿੰਦੀ ਵੀ ਸੀ ਵੀ ਹੈਰੀ ਦਾ ਲੈ ਕੇ ਫਿਰ ਵੀ ਉਹਨੇ ਹੀ ਆਉਣਾ, ਉਹ ਵਿਚਾਰੀ ਹੈ ਨਾ ਜਿਹਦੀ ਡਿਊਟੀ ਲੱਗੀ ਹੈ। ਪਰ ਫਿਰ ਵੀ ਸੀ ਕਿ ਮੈਂ ਨਹੀਂ ਸੋਣਾ ਹੈਗਾ। ਮੈਂ ਇੱਦਾਂ ਤਾਂ ਕਰਦੀ ਆ ਕਿਉਂਕਿ ਮੈਨੂੰ ਜ਼ੁਕਾਮ ਦਾ ਹੋ ਜਾਂਦਾ ਝੱਟ। ਤੇ ਮੈਂ ਕਿਹਾ ਹਾਏ ਬਾਰਿਸ਼ ਲੱਗਿਆ, ਮੇਰਾ ਮੁੰਡਾ ਕਿੱਦਾਂ ਆਏਗਾ ਇੱਦਾਂ ਦਾ ਹਨਾ, ਆਉਣਾ ਅਜੇ ਤੱਕ 4 ਵਜੇ ਹੈ ਤੇ ਸੌਂਦੀ ਨਹੀਂ ਪਈ ਸੀ, ਹੁਣ ਬਾਰਿਸ਼ ਹਟੀ ਏ। ਤੇ ਹੁਣ ਮੈਂ ਕਿਹਾ ਚੱਲ ਮੈਂ ਹੁਣ ਸੋ ਜਾਵਾਂ, ਬੱਦਲ ਚੱਕੇ ਗਏ ਨੇ, ਕਲੀਅਰ ਹੋ ਗਿਆ ਅਸਮਾਨ। ਮੈਂ ਕਿਹਾ ਚੱਲ ਹੁਣ ਟੈਨਸ਼ਨ ਫਰੀ ਹੋ ਕੇ ਸੌ ਜਾਵਾਂ, ਆਪੇ ਆ ਜਾਏਗਾ। ਕਿਉਂਕਿ ਆ ਤੇ ਉਹਨੇ ਉੱਦਾਂ ਵੀ ਜਾਣਾ। ਫਿਰ ਮੈਨੂੰ ਇਹ ਹੁੰਦਾ ਹੈ ਕਿ ਭਿੱਜ ਕੇ ਆਉਣਾ ਹੈ ਕਿੱਦਾਂ ਕੋਈ ਹਨਾ, ਕਿੱਦਾਂ ਛਤਰੀ ਫੜੀ ਹੋਣੀ ਇੱਕ ਹੱਥ 'ਚ, ਇੱਕ ਹੱਥ 'ਚ ਬੈਗ ਫੜਿਆ ਹੋਣਾ ਵੇ, ਕਿੱਦਾਂ ਆਏਗਾ। ਫਿਰ ਮੈਂ ਸੋਚਦੀ ਪਈ ਸੀ ਕਿ ਮੈਂ ਸੌਂਦੀ ਨਹੀਂ, ਮੈਂ ਆਪੇ ਲਿਆ ਕੇ ਉਹਨੂੰ ਜਾ ਕੇ। ਇੱਕ ਸਾਡੀ ਲਿਫਟ ਵੀ ਬੰਦ ਏ, ਲਿਫਟ ਕੰਮ ਚੱਲਦਾ ਪਿਆ, ਸ਼ਾਇਦ ਅੱਜ ਖੁੱਲ੍ਹ ਜਾਵੇ ਸ਼ਾਮ ਤੱਕ। ਤੇ ਤਾਂ ਕਰਕੇ ਸੌ ਸੋਚਾਂ ਹੁੰਦੀਆਂ ਨਾ, ਜਿਹੜੀ ਨਹੀਂ ਵੀ ਦਿਮਾਗ 'ਚ ਸੋਚ ਲੈਣ ਵਾਲੀ ਨਾ, ਉਹ ਵੀ ਸੋਚ ਲੈਂਦੀ ਹਾਂ ਮੈਂ, ਜਿਹੜੀ ਨਹੀਂ ਵੀ ਗੱਲ ਸੋਚਣ ਵਾਲੀ ਉਹ ਵੀ ਗੱਲ ਸੋਚਦੀ ਆ। ਇੰਨਾ ਕੁ ਉਹ ਮੈਨੂੰ ਟੈਨਸ਼ਨ ਹੋ ਜਾਂਦੀ ਮੁੰਡੇ ਦੀ।
ਕੀ ਕਰਾਂ, ਮੁੰਡੇ ਤੋਂ ਬਗੈਰ ਕੁਛ ਦਿਸਦਾ ਨਹੀਂ, ਉਹੀ ਮੇਰਾ ਸਭ ਕੁਛ। ਲਓ ਜੀ, ਮੈਂ ਉੱਠ ਗਈ ਹਾਂ ਤੇ ਉੱਠ ਕੇ ਚਾਹ ਬਣਾ ਲਈਏ। ਆ ਲਓ ਜੀ, ਚਾਹ ਪੀ ਲਓ ਤੁਸੀਂ ਵੀ। ਚਾਹ ਬਣਾ ਲਈਏ। ਤੇ ਅੱਜ ਮੈਂ ਛੇਤੀ ਉੱਠ ਗਈ ਹਾਂ, ਯਾਨੀ ਕਿ 2:15 ਵਜੇ ਦੀ ਉੱਠੀ ਹਾਂ ਤੇ ਸੌ ਵੀ ਛੇਤੀ ਹੀ, ਛੇਤੀ ਨਹੀਂ, ਲੇਟ ਸੁੱਤੀ ਸੀ ਤੇ ਛੇਤੀ ਉੱਠ ਗਈ, ਇੱਦਾਂ ਮਤਲਬ ਥੋੜ੍ਹਾ ਹੀ ਸੁੱਤੀ ਕਹਿਣ ਦਾ ਭਾਵ। ਟਕਾਈ ਜਿਹੀ ਨਹੀਂ ਲੱਗਦੀ ਵੀ ਸੀ ਤੇ ਸਿਰ ਦੁਖਦਾ ਪਿਆ ਸੀ ਨਾ, ਤੇ ਆ ਧੁੱਪ ਚੜ੍ਹ ਗਈ ਹੈ ਤੇ ਹੁਣ ਹੈਰੀ ਆਉਣ ਵਾਲਾ ਵੇ। 3 ਵੱਜ ਕੇ 10 ਮਿੰਟ। ਡੇਟ ਵਗੈਰਾ ਸਾਰੇ ਗਲਤ ਹੈ ਤੇ ਟੈਂਪਰੇਚਰ ਸਹੀ ਹੈ ਤੇ ਟਾਈਮ ਸਹੀ ਹੈ। ਤੇ ਹੁਣ ਦੇਖਦੇ ਹਾਂ ਹੈਰੀ ਨੂੰ ਕੀ, ਹੈਰੀ ਨੇ ਕੀ ਖਾਣਾ ਕੀ ਨਹੀਂ, ਉਹਨੂੰ ਦਿੰਦੀ ਹਾਂ ਫਿਰ ਸੌਂਫ। ਮੇਰੇ ਗੱਲਾਂ 'ਚ ਸੇਕ ਨਿਕਲਦਾ ਪਿਆ, ਬੁਰਾ ਹਾਲ ਹੈ, ਪਤਾ ਨਹੀਂ ਕੀ ਹੋ ਗਿਆ। ਜਦੋਂ ਮੈਨੂੰ ਕੁਛ ਮਾੜਾ ਜਿਹਾ ਹੋਣ ਲੱਗਦਾ ਤੇ ਮੈਨੂੰ ਪਹਿਲਾਂ ਹੈਰੀ ਦੀ ਫਿਕਰ ਪੈ ਜਾਂਦੀ ਹੈ। ਲੋ ਜੀ, ਸਾਡਾ ਆ ਗਿਆ ਗੁਗਲੂ ਮੁਗਲੂ ਜਿਹਾ।
ਹਾਂ।
ਹੈਂ, ਮੇਰੀ ਗੁਗਲੀ ਮੁਗਲੀ ਆ ਗਈ, ਮੇਰੀ ਚੋਨੀ ਜੀ ਆ ਗਈ ਹੈ। ਚੱਲ ਪਰਦਾ ਇੱਧਰ ਕਰ। ਉਹ ਦੇ ਨੀ ਹੁਣ ਤੇ ਮੈਂ ਕਿਹਾ ਜਦੋਂ ਹੈਰੀ ਸਵੇਰੇ ਗਿਆ ਤੇ ਬੱਦਲ ਸੀ, ਤੇ ਜਦੋਂ ਹੈਰੀ ਆਇਆ ਤੇ ਉਦੋਂ ਬੱਦਲ ਚੜ੍ਹ ਗਏ। ਹੁਣ ਵੇਲਾ ਬੱਦਲ ਫੇਰ ਉੱਡ ਗਏ। ਹੈਰੀ, ਤੂੰ ਬੱਦਲ ਹੀ ਲੈ ਕੇ ਜਾਣਾ, ਬੱਦਲ ਹੀ ਲੈ ਕੇ ਆਣਾ ਨਾਲ ਹੈ। ਮੇਰਾ ਬੁੱਗਾ ਆ ਗਿਆ ਪੜ੍ਹ ਕੇ। ਕੀ ਪੜ੍ਹ ਕੇ ਆਇਆ ਸੀ?
ਹਾਂਜੀ।
ਹਾਂਜੀ।
ਇੰਨੀ ਜ਼ੋਰ ਦੀ ਹਵਾ ਚੱਲਦੀ ਸੀ ਜਦੋਂ ਮੈਂ ਜਾਂਦਾ ਸੀ।
ਮੈਨੂੰ ਪਤਾ ਸੀ ਡਰ ਜਾਣਾ ਮੇਰੇ ਪੁੱਤ ਨੇ, ਮੈਨੂੰ ਪਤਾ ਸੀ।
ਮੈਂ ਡਰਿਆ ਨਹੀਂ।
ਡਰਿਆ ਨਹੀਂ?
ਮੈਂ ਇੰਨੀ ਜ਼ੋਰ ਦੀ ਫੜੇ ਅੰਬ੍ਰੇਲਾ ਨੂੰ, ਏਦਾਂ ਉੱਪਰ ਜਾਂਦੀ ਸੀ।
ਓ। ਨਹੀਂ ਮੇਰਾ ਪੁੱਤ, ਮੈਂ ਕਿਹਾ ਮੇਰਾ ਮੁੰਡੇ ਨੇ ਡਰ ਜਾਣਾ ਐਵੇਂ। ਮੈਂ ਕਿਹਾ ਬੱਦਲ ਸਵੇਰੇ ਹੈਰੀ ਕਿੱਡੀ ਜ਼ੋਰ ਦੀ ਬੱਦਲ ਪਿਆ, ਮੈਂ ਕਿਹਾ ਮੇਰੇ ਬੱਚੇ ਨੇ ਡਰ ਜਾਣਾ ਵੇ।
ਨਹੀਂ।
ਡਰਿਆ ਨਹੀਂ? ਬਰਾਵੋ। ਇਹ ਡਰੀਦਾ ਥੋੜਾ ਹੁੰਦਾ ਹੈ, ਡਰੀਦਾ ਨਹੀਂ ਹੁੰਦਾ। ਅੱਛਾ।
ਇੰਨੀ ਜ਼ੋਰ ਦੀ ਇੱਕਦਮ ਜਦੋਂ ਅਸੀਂ ਬਾਹਰ ਆਏ, ਪੈਣਾ ਸ਼ੁਰੂ ਹੋ ਗਿਆ ਜਦੋਂ ਮੈਂ ਹੀ ਆਂਦਾ ਬਾਹਰ।
ਹਾਂ, ਆਹੋ ਆਹੋ।
ਮੇਰੇ ਵਿੱਚ ਪਾਵਰ ਆ।
ਉਹ, ਤੇਰੇ ਤੇ ਤੂੰ ਬਾਬਾ ਹੈ ਤੂੰ। ਮੇਰੇ ਪੁੱਤੂ ਨੇ ਕੀ ਖਾਣਾ ਏ? ਮੇਰੀ ਕੁੜੀ ਕਮਾਈਆਂ ਕਰਕੇ ਆਈ ਸੀ।
ਮੈਨੂੰ ਪਤਾ ਹੈ ਤੁਸੀਂ ਕੁਛ ਬਣਾਇਆ ਮੇਰੇ ਲਈ।
ਕੀ ਬਣਾਇਆ ਦੱਸ?
ਹਾਂ, ਪਤਾ ਨਹੀਂ, ਨੂਟੈਲਾ ਨਾ ਬ੍ਰੈਡ।
ਹੂੰ।
ਹਾਂ।
ਚਲ ਫਿਰ ਵਲੋਗ ਦੀ ਐਂਡਿੰਗ ਕਰ ਦਈਏ ਇੱਥੇ ਔਰ ਟਾਈਮ ਵੀ ਦਿਖਾ ਦਈਏ।
ਕਿੱਦਾਂ? ਮੈਂ ਤਾਂ ਹੁਣੇ ਹੁਣੇ ਆਇਆ।
ਚਾਰ ਸੰਤ ਹੁਣੇ ਹੁਣੇ ਆਇਆ ਤੇ ਸਵੇਰ ਦੀ ਜਿਹੜੀ ਸਵੇਰ ਦੀ ਵਲੋਗਿੰਗ ਕੀਤੀ ਸੀ ਤੇ ਇੰਨਾ ਟਾਈਮ ਲੋਕੀ ਉਹਨਾਂ ਨੇ ਕਹਿਣਾ ਕਿ ਅਸੀਂ ਵਿਹਲੇ ਨਹੀਂ ਹੈਗੇ ਕਿ ਹੈਰੀ ਨੂੰ ਦੇਖੀਏ। ਹੂੰ ਹੂੰ।
ਆ
ਨਾ ਨਾ, ਮੇਰੇ ਹੈਰੀ ਨੂੰ ਬੜਾ ਪਿਆਰ ਕਰਦੇ ਨੇ ਸਾਰੇ ਜਣੇ। ਮੇਰੇ ਹੈਰੀ ਨੂੰ ਪਤਾ, ਸਾਰੇ ਹੈਰੀ ਕਰਕੇ ਤੇ ਦੇਖਦੇ ਨੇ ਵਲੋਗ। ਹਾਂ ਮੇਰੇ ਪੁੱਤੂ।
ਜਦੋਂ ਮੈਨੂੰ ਦੇਖਦੇ ਲਾਈਕ ਕਰ ਦਿੰਦੇ।
ਲਾਈਕ ਕਰਦੇ ਹੀ ਨੇ, ਮੇਰੇ ਪੁੱਤ ਨੂੰ ਦੇਖਦੇ ਨੇ। ਸਹੀ ਆ, ਲਾਈਕ ਭਾਵੇਂ ਨਾ ਵਿਊ ਦਿੰਦੇ ਨੇ ਨਾ, ਚੱਲ ਮਾੜੇ ਮੋਟੇ ਤੇ ਲੋਕੀ ਦੇਖਦੇ ਨੇ 200 400 ਦੇ।
ਵਿਊ ਕਰ ਦੋ ਇੱਕ ਵੀਡੀਓ ਤੇ 1 ਮਿਲੀਅਨ ਵਿਊ ਕਰ ਦੋ ਜਾਂ 1 ਲੱਖ, ਸੱਚ 1 ਲੱਖ ਵੀ ਕਰ ਦੋ ਕਦੀ ਕਦੀ ਯਾਰ।
ਹਾਂ, 10 ਲੱਖ ਨਾ ਕਰ ਦੇਣ ਤੈਨੂੰ ਕੱਲੇ ਨੂੰ।
ਕੋਈ ਨਹੀਂ ਬੇਟਾ, ਕੋਈ ਨਹੀਂ, ਸਾਰੇ ਪਿਆਰ ਕਰਦੇ ਨੇ, ਜਿੰਨੇ ਵੀ ਪਿਆਰ ਕਰਦੇ ਨੇ, ਬਹੁਤ ਵਧੀਆ। ਚੱਲ ਇੱਧਰ ਚੱਲ, ਓਕੇ ਬਾਏ ਕਰ ਦੋ ਫਿਰ। ਮੈਂ ਆ ਗਿਆ ਵਾਂ, ਮੈਂ ਕੁਛ ਖਾ ਲਵਾਂ ਤੇ okay bye, take care.
Bye.
Video the ending ਕਰ ਦੋ।
ਤੁਸੀਂ ਗੱਲ ਕਰਨਾ ਤੇ ਲਾਈਕ ਐਂਡ subscribe ਕਰਨਾ ਤੇ subscribe ਦੇ ਬਟਨ ਨੂੰ ਤੋੜਦਾ ਨਾ, ਲਾਈਕ ਦੇ ਬਟਨ ਨੂੰ ਤੋੜਦਾ ਨਾ ਤੇ
ਚੰਗੀ ਤਰ੍ਹਾਂ ਇੱਧਰ। ਤੋੜ ਹੀ ਦੇਣਾ ਲਾਈਕ ਦੇ ਬਟਨ ਨੂੰ ਤੇ
ਤੇ ਇਹ ਤਾਂ ਤੁਹਾਨੂੰ ਇੱਕ ਇੱਕ ਨਹੀਂ।
ਹੁਣ ਵੱਧ ਗਿਆ। ਟ੍ਰਿਲੀਅਨ ਤੋਂ ਵੀ ਗਾਂਹ ਚੱਲ ਗਏ ਹੁਣ।
ਨਹੀਂ।
ਹੈ ਜੀ ਜਲਦੀ।
900, ਨਹੀਂ, 10, 10।
ਚਲੋ ਜੀ, ਠੀਕ ਹੈ, ਓਕੇ ਬਾਏ।
ਨਹੀਂ, 10 ਐਪਲੀਕੇਸ਼ਨ ਇੱਕ ਨੰਬਰ ਆ, ਬਹੁਤ ਜ਼ਿਆਦਾ ਵੱਡਾ।
ਪਤਾ ਨਹੀਂ ਮੈਨੂੰ ਇਹ ਨੰਬਰ ਦਾ ਨਹੀਂ ਪਤਾ, ਇਹਨੂੰ ਪਤਾ ਹੋਏਗਾ।
ਇਹ ਪੂਰੀ ਦੁਨੀਆ 'ਚ ਵੱਡਾ ਆ।
ਠੀਕ ਹੈ, ਤੇ
ਸੱਚ ਪੂਰੀ ਯੂਨੀਵਰਸ।
ਅਜੇ ਤੱਕ 500 ਸਬਸਕ੍ਰਾਈਬਰ ਨਹੀਂ ਹੋਏ ਤੈਨੂੰ, ਪਤਾ ਨਹੀਂ ਕੀ ਕੁਝ।
ਝੂਠੇ।
ਚੱਲ ਜਾ, ਦੇਖ ਲੈ, ਦੇਖ ਲੈ, 407 ਨੇ, 407 ਨੇ ਇਸ ਟਾਈਮ, 407 ਨੇ ਹੁਣ ਤੱਕ। ਚੱਲ ਠੀਕ ਹੈ, okay bye, take care, love you ਸਾਰਿਆਂ ਨੂੰ, ਬਹੁਤ ਸਾਰਾ ਪਿਆਰ। ਸਾਰੇ ਹੱਸਦੇ ਵਸਦੇ ਰਹੋ।
ਬਾਏ।